ਕੱਲ੍ਹ ਨੂੰ ਪਾਪਾ ਨੇ ਰੋਟੀ 16 ਪ੍ਰੋ ਤੇ ਰੱਖ ਕੇ ਖਾਣੀ ਆ।
ਮੈਨੂੰ ਖਿਝ ਚੜ੍ਹਦੀ ਆ। ਮੇਰਾ ਜਿਗਰ ਤੇ ਮੈਂ ਆਹੀ ਤੋੜਦਾ ਸਾਰੇ।
ਚੜੀ ਜਾ। ਕਿਹੜਾ ਤੋੜੂੰਗਾ? ਕੱਲ੍ਹ ਨੂੰ ਜੱਟ ਨੇ 16 ਪ੍ਰੋ ਲਿਆਉਣਾ।
ਮੈਂ ਤੋੜ ਦੇਣਾ।
ਐਦਾਂ ਕਿੱਦਾਂ ਤੋੜ ਦੇਣਾ?
ਤੋੜ ਦੇਣਾ।
ਮੇਰਾ ਪੁਰਾਣਾ ਫੋਨ ਦੱਸੋ ਕਿਹਨੇ ਲੈਣਾ?
ਤੁਸੀਂ।
ਕੱਲ੍ਹ ਨੂੰ ਜੱਟ ਨੇ ਨਵਾਂ ਫੋਨ ਲਿਆਉਣਾ 16 ਪ੍ਰੋ 256 GB।
ਉਹ ਮੈਂ ਜਦੋਂ ਆਉਂਗੇ ਰਾਤ ਨੂੰ, ਮੈਂ ਗੱਡੀ ਥੱਲੇ ਰੱਖ ਕੇ ਤੇ ਟੁੱਟਿਆ ਨਾ, ਆਪੇ ਖਰਾਬ ਹੋ ਜਾਣਾ, ਟੁੱਟਿਆ ਨਾ।
ਮੈਂ ਰੱਖਿਆ ਹੀ ਜੇਬ 'ਚ ਕਰਨਾ, ਤੁਹਾਨੂੰ ਦੇਣਾ ਹੀ ਨਹੀਂ।
ਘਰੇ ਜਦੋਂ ਰੱਖੂਗੇ ਤੇ ਅਸੀਂ ਜਦੋਂ ਆਉਂਗੇ ਆ ਸਾਡੇ ਕੋਲ ਹੋਊਗਾ, ਅਸੀਂ ਗੱਡੀ ਥੱਲੇ ਤੇ ਰੱਖ ਕੇ ਗੱਡੀ ਲੰਘੂਗੀ। ਇੱਕ ਮਿੰਟ, ਮੈਂ ਗੱਡੀ ਲੈ ਕੇ ਆਇਆ ਫਿਰ ਘਰ ਚੱਲ ਕੇ।
ਨਹੀਂ, ਪਹਿਲਾਂ ਗੱਲ ਸੁਣ, ਗੱਲ ਤਾਂ ਸੁਣ।
ਇੱਕ ਮਿੰਟ।
ਆ ਗਈ ਆ।
ਜਦੋਂ ਤੁਸੀਂ ਆਉਂਗੇ ਰਾਤ ਨੂੰ ਤੋੜ ਦੇਣਾ, ਇਹ ਕਰਨਾ ਸੋ ਲਵੋ। ਏਦਾਂ ਏਦਾਂ ਆ ਦੇਖੋ ਗੇਟ ਖੁੱਲੂ, ਫਿਰ ਇਹਦਾ ਗੱਡੀ ਲੰਘੂ। ਦੇਖੋ ਇਹਦਾ ਗੇਟ ਖੁੱਲੂ ਖੁੱਲੂ, ਫਿਰ ਇਹਦਾ ਟੱਪ ਟੱਪ ਕੇ।
ਫੋਨ ਤਾਂ ਮੇਰੀ ਜੇਬ 'ਚ ਹੋਣਾ, ਮੈਂ ਕਿਹੜਾ ਤੈਨੂੰ ਫੜਾਉਣਾ?
ਇਹ ਸਾਡੇ ਕੋਲ ਹੋਣਾ ਪਹਿਲਾਂ ਹੀ ਫਿਰ।
ਤੁਹਾਡੇ ਕੋਲ ਕਿੱਦਾਂ ਹੋਣਾ? ਮੇਰੇ ਕੋਲ ਹੋਣਾ, ਮੈਂ ਲੈ ਕੇ ਆਉਣਾ।
ਉਹ ਪਾਰਸਲ ਹੋਊਗਾ ਸਾਡੇ ਕੋਲ, ਫਿਰ ਇੱਧਰ,
ਪਿਆਰਸਲ ਨਹੀਂ ਹੋਣਾ, ਦੁਕਾਨ ਤੋਂ ਲਿਆਉਣਾ ਮੈਂ, ਪਿਆਰਸਲ ਹੋਊ।
ਫਿਰ ਇੱਧਰ ਇੱਧਰ ਗੱਡੀ ਨੂੰ
ਦੁਕਾਨ ਤੋਂ ਲੈ ਕੇ ਆਉਣਾ ਮੈਂ, ਪਿਆਰਸਲ ਨਹੀਂ ਹੋਊ।
ਇੱਧਰ ਇੱਧਰ।
ਪੁਰਾਣਾ ਫੋਨ ਲੈਣਾ ਜਿਹੜੇ ਨੇ, ਗੱਲ ਕਰੋ।
ਮੈਂ
ਪੁਰਾਣਾ ਫੋਨ
ਤੁਸੀਂ ਟੁੱਟਾ ਜਿਹਾ ਉਹ ਹੀ ਲੈ ਲਓ, ਪਰ ਸਾਰੇ ਤੁਹਾਡੀ ਬੇਇੱਜ਼ਤੀ ਕਰੋਗੇ। ਆਹ ਟੁੱਟਾ ਫੋਨ, ਇੰਨਾ ਸੋਹਣਾ ਬੰਦਾ, ਇੰਨੀ ਸੋਹਣੀ ਗੱਡੀ, ਟੁੱਟਾ ਜਿਹਾ ਫੋਨ।
ਟੁੱਟਾ ਜਿਹਾ ਤੁਹਾਨੂੰ ਦੇ ਦਿੰਦਾ ਮੈਂ। ਤੈਨੂੰ ਮੇਰੀ ਇਹਦੀ ਗੱਲ ਕਰੋ, ਜਿਹੜਾ ਮੇਰੇ ਕੋਲ ਵਾਈਟ ਵਾਲਾ ਫੋਨ ਹੈ, ਇਹ ਕਿਹੜੇ ਨੇ ਲੈਣਾ?
ਫੜ ਕਵਰ ਕੁੜੀ ਵਾਲਾ ਕੋਈ ਪਵਾਉਣਾ।
ਕੁੜੀਆਂ ਵਾਲਾ ਕਵਰ ਤਾਂ ਪਵਾ ਦੂੰਗਾ। ਭਾ ਕਹਿੰਦਾ ਮੈਨੂੰ ਦਿਓ, ਤੂੰ ਕਹਿੰਦੀ ਮੈਨੂੰ ਦਿਓ।
ਮੈਂ ਲਾਣਾ।
ਤੇ ਫਿਰ ਮੇਰਾ ਨਵਾਂ ਫੋਨ ਤੋੜਨਾ ਫਿਰ ਹੈਂ? ਅੱਛਾ, ਆਹ ਵਾਈਟ ਵਾਲਾ ਲੈ ਕੇ ਫਿਰ ਵੀ ਮੇਰਾ ਤੋੜ ਦੇਣਾ ਨਵਾਂ, ਕਿਉਂ?
ਫਿਰ ਮੈਨੂੰ ਨਵਾਂ ਤਾਂ ਦਵਾ ਕੇ ਨਹੀਂ ਦਿੰਦਾ।
ਨਵਾਂ ਦਵਾ ਦੂੰਗਾ। ਤੂੰ ਕਿਹੜਾ ਲੈਣਾ ਨਵਾਂ?
ਮੈਂ ਦੇਖਿਓ ਉੱਥੇ ਦੇਖੂੰਗਾ,
ਤੂੰ ਵੀਵੋ ਦਾ ਆਈਫੋਨ ਲੈਣਾ ਸੀ ਕਿ ਓਪੋ ਦਾ ਆਈਫੋਨ?
ਮੈਂ ਉੱਥੇ ਦੇਖੂੰਗਾ ਕਿਹੜਾ ਹੋਊਗਾ।
ਪਹਿਲਾਂ ਦੱਸ ਕਿਹੜਾ ਲੈਣਾ?
ਮੈਂ ਉੱਥੇ ਦੇਖੂੰਗਾ, ਏਦਾਂ ਤਾਂ ਮੈਨੂੰ ਪਤਾ ਹੀ ਨਹੀਂ ਲੱਗਦਾ ਕੁਛ।
ਓਕੇ, ਪਰ ਪਾਪਾ ਨੇ ਕੱਲ੍ਹ ਨੂੰ 16 ਪ੍ਰੋ ਲੈ ਆਉਣਾ। ਮੇਰੇ 16 ਪ੍ਰੋ ਬਾਰੇ ਤੁਹਾਡੇ ਕੀ ਵਿਚਾਰ ਆ?
ਮੈਂ ਲੈ ਲੈਣਾ। ਫਿਰ ਜਦੋਂ ਕਹੋਗੇ ਤੁਸੀਂ ਮੈਂ ਤਾਂ 17 ਲੈਣਾ, ਫਿਰ ਤੁਸੀਂ ਕਹੋਗੇ ਮੇਰਾ ਪੁਰਾਣਾ ਫੋਨ ਕਿਹਨੂੰ ਚਾਹੀਦਾ, ਫਿਰ ਮੈਂ ਪਹਿਲਾਂ ਹੀ ਲੈ ਲੂੰਗਾ ਉਹ ਤਾਂ 16 ਤਾਂ।
ਨਹੀਂ, ਆਹ ਵਾਲਾ ਕਿਹੜੇ ਨੇ ਲੈਣਾ ਹੁਣ ਮੇਰਾ 13 ਜਿਹੜਾ?
ਮੈਂ ਵੀ ਇਹ ਵੀ ਤੇ 16 ਵੀ। ਤੁਸੀਂ ਪਤਾ ਕਿਹੜਾ ਲਿਓ? ਇੱਕ ਮਿੰਟ, ਕਿੱਥੇ ਪਿਆ ਉਹ?
ਇੱਕ ਮਿੰਟ, ਆ ਲਿਓ ਤੁਸੀਂ ਤਾਂ ਆਹ।
ਕਿਹੜਾ?
ਆ ਲਿਓ।
ਮੈਂ ਇਹ ਕਿਉਂ ਲਵਾਂ?
ਪਿੱਛੇ ਉਹਦੀ ਹਾਲਤ ਦੇਖੋ ਤੇ ਆ ਲਿਓ। ਇੱਕ ਮਿੰਟ।
ਨਹੀਂ, ਇਹ ਤੋੜਿਆ ਕਿਹੜੇ ਨੇ? ਮੈਂ ਤੋੜਿਆ ਇਹ?
ਮੈਂ ਵੀ ਥੋੜੀ ਥੋੜੀ ਆ ਦੇਖ ਲਓ, ਇੱਕ ਮਿੰਟ, ਆ ਲਿਓ, ਆ ਲਿਓ।
ਫਿਰ ਬੁੜਾ ਤੇਰਾ ਤੋੜ ਗਿਆ ਫਿਰ।
ਫਿਰ ਇੱਕ ਮਿੰਟ,
ਤੂੰ ਤੋੜਿਆ। ਇਹਨੇ ਤੋੜਿਆ ਭੇਡ ਜੀ ਨੇ ਪਰੇ ਹੋਏ।
ਇੱਕ ਮਿੰਟ, ਫਿਰ ਦੇਖ ਲਓ ਆ ਗਾਰਡ ਵੀ।
ਮੈਂ ਤਾਂ ਤੋੜਿਆ ਨਹੀਂ, ਤੁਸੀਂ ਤੋੜਿਆ, ਤੁਸੀਂ ਆਪਣਾ ਦੇਖੋ।
ਆ ਗੰਦਾ ਜਿਹਾ ਕਵਰ, ਗੰਦਾ ਜਿਹਾ ਕਵਰ ਲੈ ਲਿਓ।
ਮੈਂ ਥੋੜੀ ਥੋੜੀ ਆਪੇ, ਇਹ ਤਾਂ ਆਪੇ ਟੁੱਟਦਾ ਹੀ ਰਹਿੰਦਾ ਕਿਉਂਕਿ ਇਹਨੂੰ ਬਹੁਤ ਸਾਲ ਹੋ ਗਏ। 1 ਜੁਲਾਈ ਦਾ ਤਾਂ ਗਾਰਡ ਲਗਾਇਆ ਹੋਇਆ, ਫਿਰ ਟੁੱਟੂਗਾ ਹੀ ਉਹ।
ਹੁਣ 16 ਪ੍ਰੋ ਮੇਰੇ ਕੋਲ ਹੋ ਜਾਣਾ ਜੁੰਡਲੇ ਜੀਏ।
ਇੱਧਰ ਲੱਗ ਗਿਆ
ਕਾਕਾ, ਤੁਹਾਨੂੰ ਸੈਮਸੰਗ ਦਾ ਹੀ ਮਿਲਣਾ, ਆਈਫੋਨ ਭੁੱਲ ਜਾਓ।
ਪਾਪਾ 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 ਪਾਪਾ।
ਹੈਲੋ।
ਹਾਂ।
ਓਏ, ਕੱਲ ਨੂੰ ਜੱਟ ਕੋਲ 16 ਪ੍ਰੋ ਹੋਣਾ।
ਸਾਡੇ ਕੋਲ ਤਾਂ 16 ਹੈਗਾ, ਸਾਡੇ ਕੋਲ ਤਾਂ ਹੈਗਾ ਹੀ ਆ, ਕਿਉਂਕਿ ਤੁਸੀਂ ਉਹ ਨਵਾਂ ਸੌਫਟਵੇਅਰ ਅਪਡੇਟ ਕਰ ਲਿਆ ਸਾਰਾ, ਉਹਦੇ ਵਾਲਾ ਹੀ ਆ ਗਿਆ।
ਕਿਹੜਾ?
ਇਹਦੇ 'ਚ ਹੀ ਲਓ ਮੌਜਾਂ 16 ਵਾਲੀਆਂ,
16 ਕੱਲ ਨੂੰ ਨਵਾਂ ਆ ਰਿਹਾ ਮੇਰੇ ਕੋਲ।
ਇਹਦੇ 'ਚ ਹੀ ਲਓ ਮੌਜਾਂ 16 ਵਾਲੀਆਂ, ਕਿਉਂਕਿ ਇਹਦੇ 'ਚ ਤੁਸੀਂ ਸੌਫਟਵੇਅਰ ਅਪਡੇਟ 16 ਵਾਲਾ, ਅਪਡੇਟ 16 ਵਾਲਾ ਕਰ ਹੀ ਲਿਆ, ਫਿਰ ਇਹਦੇ 'ਚ, ਇਹ 'ਚ ਹੀ 13 'ਚ 16 ਵਾਲੀਆਂ ਮੌਜਾਂ ਲਓ।
ਤੁਸੀਂ ਆ ਟੁੱਟੇ ਜਿਹੇ ਸੈਮਸੰਗ ਨਾਲ ਹੀ ਆਪਣਾ ਗੁਜ਼ਾਰਾ ਕਰੋ। ਇੱਕ ਮਿੰਟ, ਸਰਗੁਣ।
ਹਾਂਜੀ ਪਾਪਾ, ਬੰਦ ਕਰੋ, ਮੈਂ ਆਪਣਾ ਘਰ ਬਣਾਉਣ ਲੱਗਾ ਏ। ਮੇਰੇ ਤੋਂ ਸਾਰਿਆਂ ਨੇ ਝੋਲ ਮਰੀਜ਼ ਪਾਪਾ।
ਸਰਗੁਣ ਜੈਲਸ ਕਾਤੇ ਕਰਦੀ ਜੇ ਪਾਪਾ ਨੇ ਨਵਾਂ ਫੋਨ ਲੈਣਾ ਤਾਂ?
ਇਹ ਤਾਂ ਦੂਜੇ ਕਰੋ।
ਸਰਗੁਣ, ਸਰਗੁਣ, ਸਰਗੁਣ ਖਿੱਚਦੀ ਹੈ ਨਾ, ਪਾਪਾ ਨੇ ਨਵਾਂ ਫੋਨ ਲੈਣਾ।
ਮੈਂ ਤਾਂ ਇਹ ਬੁਲਟ ਦੇ ਲਾਇਸੈਂਸਰ 'ਚ ਪਾ ਕੇ ਉਹਦਾ ਪਟਾਕਾ ਪਾ ਦੇਣਾ।
ਇਦਾਂ ਕਿੱਦਾਂ ਪਟਾਕਾ ਵਾ ਤੁਹਾਡੇ? ਮੈਂ ਅੜਿੱਕੇ ਦੇਣਾ ਹੀ ਨਹੀਂ, ਮੈਂ ਰੱਖਿਆ ਹੀ ਆਪਦੇ ਜੇਬ 'ਚ ਕਰਨਾ।
ਕਿੱਦਾਂ?
ਤੁਹਾਨੂੰ ਇੱਕ ਮਿੰਟ ਲਈ ਵੀ ਚਲਾਉਣ ਲਈ ਦੇਣਾ ਹੀ ਨਹੀਂ ਮੈਂ।
ਨਹੀਂ, ਜੇ ਨਾ ਸਰਗੁਣ ਚੁੱਪ ਕਰ ਜਾ।
ਗੱਡੀ ਤੇ
ਜੇ ਆਈਡੀ ਊਈਡੀ ਬਣਾਉਂਗੇ ਫਿਰ ਤਾਂ ਅਸੀਂ
ਆਈਡੀ ਕੀ ਗੱਲ, ਮੈਨੂੰ ਆਉਂਦੀ ਨਹੀਂ?
ਨਹੀਂ, ਮੈਨੂੰ ਜੇ ਪੁੱਛੋਗੇ ਆ ਕਿੱਦਾਂ ਹੋਣਾ, ਆ ਕਿੱਦਾਂ ਹੋਣਾ, ਫਿਰ ਮੈਂ
ਤੈਨੂੰ ਹੀ ਪੁੱਛਣਾ ਮੈਂ ਵੱਡੇ ਡੀਸੀ ਨੂੰ।
ਫਿਰ ਨਾ ਪੁੱਛਿਓ ਨਾ ਫਿਰ।
ਨਾ, ਮੈਂ ਕਿਉਂ ਪੁੱਛਣਾ?
ਪੱਕਾ?
ਪੱਕਾ।
ਇਹ ਵੀਡੀਓ ਨੂੰ ਸੇਵ ਕਰ ਲਿਓ ਹੁਣ,
ਮੈਨੂੰ ਆਉਂਦਾ ਸਾਰਾ ਕੁਝ।
ਇਹਨੂੰ ਫੇਵਰੇਟ ਚ ਕਰ ਲਿਓ ਗੈਲਰੀ ਚ, ਫਿਰ ਮੈਂ ਤੁਹਾਨੂੰ ਦੱਸੂੰਗਾ।
ਇਹ ਬੱਚੇ।
ਤੁਸੀਂ ਨਹੀਂ ਪੁੱਛਣਾ।
ਨਾ ਤੂੰ ਮੈਨੂੰ ਜੰਮਿਆ ਕਿ ਮੈਂ ਤੈਨੂੰ ਜੰਮਿਆ ਕਿ ਮੈਂ ਤੇਰੇ ਤੋਂ ਪੁੱਛਣਾ?
ਫਿਰ ਪੁੱਛਿਓ ਨਾ ਮੈਨੂੰ।
ਮੈਂ ਕਿਉਂ ਪੁੱਛਾਂ?
ਫਿਰ ਪੁੱਛਿਓ ਨਾ ਵੀਡੀਓ ਡਾਊਨਲੋਡ ਕਿੱਦਾਂ ਹੋਣੀ ਹੈ, ਕਿੱਦਾਂ ਹੋਣਾ, ਉਹ ਕਿੱਦਾਂ ਹੋਣਾ।
ਮੈਨੂੰ ਸਾਰਾ ਕੁਝ ਆਉਂਦਾ ਕਰਨਾ। ਆਈਡੀ ਮੈਂ ਆਪੇ ਬਣਾ ਲੈਣੀ ਆ। ਇੱਦਾਂ ਚੁਟਕੀ ਨਾਲ ਆਈਡੀ ਬਣਦੀ, ਚੁਟਕੀ ਨਾਲ।
ਚਲੋ ਇਹ ਦੱਸੋ ਫਿਰ, ਉਹ ਜਿਹੜਾ ਰੀਲਾਂ ਤੇ ਉਹ ਏਦਾਂ ਏਦਾਂ ਕਰਦੇ ਹੁੰਦੇ, ਕਿੱਦਾਂ ਹੁੰਦਾ ਉਹ?
ਮੈਨੂੰ ਆਉਂਦਾ ਹੀ ਐ ਸਾਰਾ, ਤੈਨੂੰ ਵੀ ਤਾਂ ਮੈਂ ਹੀ ਸਿਖਾਇਆ।
ਨਹੀਂ, ਦੱਸੋ ਫਿਰ, ਦੱਸੋ,
ਆਉਂਦਾ ਮੈਨੂੰ ਸਾਰਾ ਕੁਝ ਪਤਾ।
ਦੱਸੋ ਪਹਿਲਾਂ ਦੱਸੋ,
ਮੈਂ ਕਿਉਂ ਦੱਸਾਂ? ਬਸ ਗੱਲ ਮੁੱਕੀ ਗਈ, ਕੱਲ੍ਹ ਨੂੰ ਮੇਰੇ ਕੋਲ 16 ਪ੍ਰੋ ਹੋਣਾ ਤੇ ਹੋਣਾ।
ਦੱਸੋ।
ਕੱਲ੍ਹ ਨੂੰ ਮੈਂ ਘਰੇ ਵੀ ਲੇਟ ਆਉਣਾ।
ਨਹੀਂ, ਪਹਿਲਾਂ ਦੱਸੋ, ਪਹਿਲਾਂ ਦੱਸੋ।
ਕੱਲ੍ਹ ਨੂੰ ਮੈਂ ਘਰੇ ਵੀ ਲੇਟ ਆਉਣਾ, ਮੇਰੀ ਰੋਟੀ ਨਾ ਬਣਾਇਓ, ਮੈਂ ਬਾਹਰ ਪਾਰਟੀ ਕਰਨੀ। ਮੇਰੇ ਕੋਲ 16।
ਸਾਰਾ ਕੁਝ ਲੇਟ ਲੇਟ ਪਾਪਾ।
ਕੱਲ੍ਹ ਨੂੰ ਜੱਟ ਨੇ ਰੋਟੀ 16 ਪ੍ਰੋ ਤੇ ਰੱਖ ਕੇ ਖਾਣੀ ਆ। ਕੱਲ੍ਹ ਨੂੰ ਕਾਕਾ ਜੱਟ ਨੇ ਰੋਟੀ 16 ਪ੍ਰੋ ਤੇ ਰੱਖ ਕੇ ਖਾਣੀ।
ਵਧੀਆ ਵਧੀਆ ਗਰਮ ਗਰਮ ਰੋਟੀ ਖਾਇਓ, ਸਬਜੀ ਸਬਜੀ।
ਸਰਗੁਣ,
ਪਾਪਾ, ਮੈਂ
ਕੱਲ੍ਹ ਨੂੰ ਪਾਪਾ ਨੇ ਰੋਟੀ 16 ਪ੍ਰੋ ਤੇ ਖਾਣੀ ਰੱਖ ਕੇ।
ਫਿਰ ਵਧੀਆ ਵਧੀਆ।
ਸਰਗੁਣ, ਕੱਲ੍ਹ ਨੂੰ ਪਾਪਾ ਨੇ ਰੋਟੀ 16 ਪ੍ਰੋ ਤੇ ਰੱਖ ਕੇ ਖਾਣੀ ਆ।
ਮੈਨੂੰ ਖੇ ਚੜ ਗਿਆ। ਮੇਰਾ ਜਿਗਰ ਤੇ ਮੈਂ ਆਹੀ ਤੋੜਦਾ ਸਾਰੇ।
ਚੜੀ ਜਾ। ਕਿਹੜਾ ਤੋੜੂੰਗਾ?
ਆਈ।
ਮੈਂ ਹੱਥ ਹੀ ਨਹੀਂ ਲਾਉਣ ਦੇਣਾ ਤੈਨੂੰ, ਮਿਲਿਆ ਨਹੀਂ ਕਰਕੇ ਤਾਂ ਆ। ਕੱਲ੍ਹ ਨੂੰ ਪਾਪਾ ਨੇ ਰੋਟੀ 16 ਪ੍ਰੋ ਤੇ ਖਾਣੀ ਆ। ਪਾਪਾ ਨੇ ਰੋਟੀ 16 ਪ੍ਰੋ ਤੇ ਰੱਖ ਕੇ ਖਾਣੀ ਆ।
ਤੋੜਨ ਲੱਗਾ।
ਤੋੜਦੇ ਤੋੜਦੇ, ਵਧੀਆ ਵਧੀਆ ਭਾ ਦਈ ਆ। ਓਏ, ਇਹ ਤਾਂ ਮੇਰਾ, ਇਹਦੇ ਮੇਰਾ ਇਹ। ਆਪਣਾ ਤੋੜੋ ਉਹ ਟੁੱਟਾ ਜਿਹਾ।
ਤੋੜਦਾ ਤੋੜਦਾ ਤੋੜਦਾ।
ਆਪਦਾ ਆਪਦਾ ਤੋੜੋ ਉਹ ਟੁੱਟਾ ਜਿਹਾ, ਮੇਰਾ ਨਾ ਤੋੜੋ।
ਸੱਚੀ ਸੱਟੀ ਆ।
ਚੱਕ ਓਏ ਚੱਕ, ਕੰਮ ਵਾਲਾ ਫੋਨ ਆ, ਚੱਕ।
ਡੱਕ ਗਿਆ, ਡੱਕ ਗਿਆ। ਹਾਂ, ਵੀ ਰੱਖ ਦਿਓ ਉਹ ਨਵਾਂ।
ਸਾਡਾ ਵੀ ਤਾਂ ਕੰਮ ਵਾਲਾ ਹੀ ਸਾਡਾ ਸਕੂਲ ਦਾ ਕੰਮ ਉਹਦਾ ਇੱਥੇ
ਕੱਲ੍ਹ ਨੂੰ ਓਏ ਓਏ, ਕੱਲ੍ਹ ਨੂੰ ਪਾਪਾ ਰੋਟੀ 16 ਪ੍ਰੋ ਤੇ ਰੱਖ ਕੇ ਖਾਊ, ਨਾਲੇ ਬਾਹਰ।
ਸਾਡਾ ਇੱਥੇ।